ਇੱਕ ਇੱਦਾਂ ਦਾ ਦੇਸ਼ ਜਿਹੜਾ ਕਿ ਡਾਇਮੰਡਸ, ਮਿਨਰਲਸ ਤੇ ਹੋਰ ਨੈਚੁਰਲ ਰਿਸੋਰਸਿਸ ਨਾਲ ਭਰਿਆ ਹੋਇਆ, ਪਰ ਫਿਰ ਵੀ ਉਹਦੇ ਹਾਲਾਤ ਇੰਨੇ ਮਾੜੇ ਆ। ਤੁਸੀਂ ਸੋਚ ਹੀ ਗਏ ਹੋਗੇ ਆਪਾਂ ਕਿਹੜੇ ਦੇਸ਼ ਦੀ ਗੱਲ ਕਰ ਰਹੇ ਹਾਂ। ਹਾਂਜੀ, ਅਫਰੀਕਾ। ਜੇ ਤੁਸੀਂ ਇਹੀ ਸਵਾਲ ਹੋਰ ਲੋਕਾਂ ਤੋਂ ਪੁੱਛੋਗੇ ਤਾਂ ਉਹਨਾਂ ਦਾ ਅਕਸਰ ਜਵਾਬ ਹੁੰਦਾ ਹੈ ਕਿ ਇਹ ਸਭ ਆ ਲੈਗੇਸੀ ਆਫ ਕੋਲੋਨੀਜ਼ਮ ਦੇ ਕਰਕੇ, ਕਿ ਮਤਲਬ ਕਿ ਇਹ ਸਭ ਕੋਲੋਨੀਜ਼ਮ ਦੇ ਆਫਟਰ ਇਫੈਕਟ ਆ। ਉਹਨਾਂ ਦੀ ਇੱਕ ਥਿਊਰੀ ਹੈ ਕਿ ਯੂਰਪ ਦੇਸ਼ ਬਹੁਤ ਟਾਈਮ ਤੱਕ ਅਫਰੀਕਾ ਦੇ ਦੇਸ਼ਾਂ ਤੇ ਹਮਲਾ ਕਰਦਾ ਰਿਹਾ ਤੇ ਇੱਥੋਂ ਸਾਰੇ ਮਿਨਰਲਸ ਲੁੱਟ ਕੇ ਲੈ ਗਿਆ, ਤੇ ਜਿਹਦਾ ਰਿਜ਼ਲਟ ਅਫਰੀਕਾ ਅੱਜ ਦੇ ਟਾਈਮ ਤੇ ਵੀ ਬਹੁਤ ਗਰੀਬ ਆ। ਇਹ ਇੱਕ ਬਹੁਤ ਹੀ ਕੰਪੈਲਿੰਗ ਨੈਰੇਟਿਵ ਵੀ ਲੱਗਦਾ ਹੈ, ਬਟ ਇਹ ਸੱਚ ਨਹੀਂ ਆ, ਕਿਉਂਕਿ ਇਹਦਾ ਪ੍ਰੂਫ ਤੁਸੀਂ ਦੇਖ ਸਕਦੇ ਹੋ ਸਿੰਗਾਪੁਰ ਵਰਗੇ ਦੇਸ਼ ਤੋਂ, ਜੋ ਆਪ ਵੀ ਕਿਸੇ ਟਾਈਮ ਤੇ ਕੋਲੋਨਾਈਜ਼ਡ ਰਿਹਾ ਤੇ ਸੇਮ ਅਫਰੀਕਾ ਦੇ ਟਾਈਮ ਤੇ ਸਿੰਗਾਪੁਰ ਨੂੰ ਇੰਡੀਪੈਂਡੈਂਸ ਮਿਲਦੀ ਆ, ਤੇ ਅੱਜ Singapore without any natural resources ਹੋਣ ਦੇ ਬਾਵਜੂਦ ਵੀ ਅੱਜ ਦੁਨੀਆ ਦੀ ਸਭ ਤੋਂ ਵੈਲਦੀਐਸਟ ਕੰਟਰੀਆਂ ਵਿੱਚੋਂ ਆਉਂਦਾ ਆ। ਕਮਾਲ ਦੀ ਗੱਲ ਤਾਂ ਇਹ ਹੈ ਕਿ ਅੱਜ ਸਿੰਗਾਪੁਰ ਪਰ ਕੈਪੀਟਾ ਦੇ ਬੇਸਿਸ ਤੇ ਬ੍ਰਿਟਿਸ਼ ਦੇਸ਼ ਨਾਲੋਂ ਕਿਤੇ ਜ਼ਿਆਦਾ ਅਮੀਰ ਆ, ਜਿਨ੍ਹਾਂ ਨੇ ਕਿਸੇ ਟਾਈਮ ਉਹਨਾਂ ਨੂੰ ਕੋਲੋਨਾਈਜ਼ ਕੀਤਾ ਸੀ। ਖੈਰ, ਫਿਰ ਕੀ ਰੀਜ਼ਨ ਅਫਰੀਕਾ ਦੇ ਮਾੜੇ ਹਾਲਾਤ ਪਿੱਛੇ? ਇਹਦਾ ਇੱਕ ਰੀਜ਼ਨ ਮੰਨਿਆ ਜਾਂਦਾ ਹੈ ਅਫਰੀਕਾ ਦੀ ਜੀਓਗ੍ਰਾਫੀ। ਬਹੁਤ ਸਾਰੇ ਇਕਨੋਮਿਸਟ ਮੰਨਦੇ ਆ ਕਿ ਅਫਰੀਕਾ ਦੀ ਬੈਡ ਜੀਓਗ੍ਰਾਫੀ ਦਹਾਕੇ ਤੋਂ ਇਹਦੀ ਡਿਵੈਲਪਮੈਂਟ ਵਿੱਚ ਰੁਕਾਵਟ ਬਣੀ ਹੋਈ ਆ। ਫੋਰ ਐਗਜ਼ਾਮਪਲ, ਜਿੱਦਾਂ ਯੂਰਪ ਕੋਲ ਲੌਂਗ ਕੋਸਟ ਲਾਈਨ ਅਵੇਲੇਬਲ ਆ, ਜਿਹਦੇ ਕਰਕੇ ਉਹਨਾਂ ਦਾ ਜਹਾਜ਼ਾਂ ਰਾਹੀਂ ਟ੍ਰੇਡ, ਵਪਾਰ ਬਹੁਤ ਈਜ਼ੀ ਹੋ ਜਾਂਦਾ ਆ, ਪਰ ਇੱਥੇ ਅਫਰੀਕਾ ਦੀ ਮਾੜੀ ਕਿਸਮਤ, ਉਹਨਾਂ ਕੋਲ ਬਹੁਤ ਹੀ ਘੱਟ ਕੋਸਟ ਲਾਈਨ ਹੈਗੀਆਂ ਆ, ਚਾਹੇ ਕਿ ਉਹਨਾਂ ਦਾ ਲੈਂਡ ਏਰੀਆ ਮੱਚ ਬਿਗਰ ਆ ਯੂਰਪ ਨਾਲੋਂ, ਤੇ ਸਿਰਫ ਨਾਈਲ ਰਿਵਰ ਨੂੰ ਛੱਡ ਕੇ ਅਫਰੀਕਾ ਦੇ ਬਾਕੀ ਸਾਰੇ ਰਿਵਰ ਬਹੁਤ ਘੱਟ ਕਿਸੇ ਓਸ਼ਨ ਨਾਲ ਜਾ ਕੇ ਮਿਲਦੇ ਆ। ਪਰ ਆਪਾਂ ਜੀਓਗ੍ਰਾਫੀ ਦਾ ਹੀ ਸਾਰਾ ਕਸੂਰ ਨਹੀਂ ਕੱਢ ਸਕਦੇ। ਬੋਟਸਵਾਨੀਆ ਵੀ ਇੱਕ ਐਦਾਂ ਦਾ ਹੀ ਅਫਰੀਕਾ ਦਾ ਨੇਸ਼ਨ ਹੈ ਜਿਹੜਾ ਚਾਰੋਂ ਪਾਸੇ ਡੈਜ਼ਰਟ ਨਾਲ ਘਿਰੇ ਹੋਣ ਕਰਕੇ ਵੀ ਰੈਕੋਰਡ ਗਰੋਥ ਕਰਦਾ ਜਾ ਰਿਹਾ ਆ। ਹਾਲਾਂਕਿ ਉੱਥੇ ਡਾਇਮੰਡ ਦੀ ਮਾਈਨਿੰਗ ਮੇਨ ਕਾਰਨ ਮੰਨੀ ਜਾਂਦੀ ਆ, ਪਰ ਫਿਰ ਵੀ ਕਿਸੇ ਵੀ ਕੋਈ ਵੀ ਨੈਚੁਰਲ ਰਿਸੋਰਸ ਨਾ ਹੋਣ ਦੇ ਬਾਵਜੂਦ ਵੀ ਅਫਰੀਕਾ ਦੀ ਰਿਚੈਸਟ ਨੇਸ਼ਨ ਮੰਨਿਆ ਜਾਂਦਾ ਆ। ਤੁਸੀਂ ਸੋਚਦੇ ਹੋਣੇ ਕਿ ਫਿਰ ਰੀਜ਼ਨ ਕੀ ਹੈ ਅਫਰੀਕਾ ਦੇ ਮਾੜੇ ਹਾਲਾਤ ਪਿੱਛੇ? ਇਹਦਾ ਮੇਨ ਰੀਜ਼ਨ ਹੈ ਅਫਰੀਕਾ ਵਿੱਚ ਕਰਪਸ਼ਨ। ਇੰਟਰਨੈਸ਼ਨਲ ਨਿਊਜ਼ ਦੀ ਹੈਡਲਾਈਨਸ ਦੇਖੋ ਤਾਂ ਤੁਹਾਨੂੰ ਮਿਲੇਗੀ ਇਹ headline, "Corruption in Africa, seventy-five million people pay bribes." ਪਿਛਲੇ ਇੱਕ ਸਾਲ ਵਿੱਚ ਅਫਰੀਕਾ ਵਿੱਚ ਕਰਪਸ਼ਨ ਅਠਵੰਜਾ ਪਰਸੈਂਟ ਤੋਂ ਵੀ ਜ਼ਿਆਦਾ ਵੱਧ ਗਈ ਆ, ਤੇ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ ਹਨ, ਕੋਈ ਵੀ ਅਫਰੀਕਾ ਵਿੱਚ ਕਰਪਸ਼ਨ ਖਤਮ ਨਹੀਂ ਕਰ ਸਕੀ। ਅਠਾਈ ਵਿੱਚੋਂ ਅਠਾਰਾਂ ਸਰਕਾਰਾਂ ਕਰਪਸ਼ਨ ਨੂੰ ਖਤਮ ਕਰਨ ਵਿੱਚ ਬੁਰੀ ਤਰ੍ਹਾਂ ਫੇਲ ਹੋਈਆਂ ਆ, ਤੇ ਲਿਬੀਰੀਆ ਵਿੱਚ ਇਹ ਸਿਚੁਏਸ਼ਨ ਇਸ ਤੋਂ ਵੀ ਮਾੜੀ ਆ। ਉੱਥੇ ਤਾਂ ਸੱਤਰ ਪਰਸੈਂਟ ਲੋਕਾਂ ਵੱਲੋਂ ਆਪਣੇ ਕੰਮ ਘਟਾਉਣ ਲਈ ਕੋਈ ਨਾ ਕੋਈ ਰਿਸ਼ਵਤ ਦਿੱਤੀ ਜਾਂਦੀ ਆ। ਤੇ ਇਸ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਕਿਸੇ ਵੀ ਪੁਲਿਸ ਤੇ ਕੋਰਟ ਵਰਗੀਆਂ ਪਬਲਿਕ ਸਰਵਿਸਿਜ਼ ਵਿੱਚ ਹਾਈਐਸਟ ਰੇਟ ਆ ਰਿਸ਼ਵਤ ਲੈਣ ਦੇਣ ਦਾ। ਦੱਸੋ ਤੁਸੀਂ ਇੱਥੇ ਕੀ ਕਰੋਗੇ? ਕਰਪਸ਼ਨ ਇੱਕ ਐਦਾਂ ਦੀ ਬਿਮਾਰੀ ਹੈ ਜਿਹੜੀ ਕਿਸੇ ਵੀ ਦੇਸ਼ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਿੰਦੀ ਆ। ਜਿੱਥੇ ਕਰਪਟ ਪੋਲੀਟੀਸ਼ੀਅਨ ਆਪ ਤਾਂ ਮੌਜਾਂ ਕਰਦੇ ਆ, ਪਰ ਉੱਥੇ ਆਮ ਬੰਦਾ ਰੋਟੀ ਅਤੇ ਦਵਾਈ ਲਈ ਵੀ ਰਿਸ਼ਵਤ ਦਿੰਦਾ ਫਿਰਦਾ ਆ। ਇੱਕ ਸਟਰੋਂਗ ਸਿਵਲ ਸੁਸਾਇਟੀ ਇਹਦਾ ਹੱਲ ਕਰ ਸਕਦੀ ਆ, ਪਰ ਉਹਦੇ ਲਈ ਆਪਾਂ ਨੂੰ ਹੀ ਪਹਿਲਾ ਸਟੈਪ ਲੈਣਾ ਪੈਣਾ ਆ। ਤੁਹਾਡੇ ਇਸ ਵੀਡੀਓ ਬਾਰੇ ਕੀ ਥਾਟ ਆ, ਕਮੈਂਟਾਂ ਵਿੱਚ ਜ਼ਰੂਰ ਦੱਸੋ।